ਭਗਵਤੀ ਛੰਦ ਤਵ ਪ੍ਰਸਾਦਿ।
ਭਗਵਤੀ ਛੰਦ ਦੋ ਵਾਰੀ ਆਇਆ ਹੈ, ਇਸ ਕਰਕੇ ਇੱਕ ਪਿੱਛੇ ਵੀ ਆ ਗਿਆ ਨਾ, ਭਗਵਤੀ ਛੰਦ ਤਵ ਪ੍ਰਸਾਦ।
ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ, ਹਮੇਸੁਲ ਸਲਾਮ ਹੈ, ਸਮਸਤੁਲ ਕਲਾਮ ਹੈ, ਕਿ ਸਾਹਿਬ ਦਿਮਾਗ ਹੈ, ਕਿ ਹੁਸਨਲ ਚਿਰਾਗ ਹੈ।
ਥੋੜ੍ਹਾ ਜਿਹਾ ਪਿੱਛੇ ਹੋ ਕੇ ਪੜ੍ਹੋ। ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ, ਹਮੇਸੁਲ ਸਲਾਮ ਹੈ। ਹਮੇਸੁਲ ਦੇ ਔਂਕੜ ਲੱਗਿਆ ਸੱਸੇ ਦੇ, ਹੈ ਨਾ? ਹਮੇਸੁਲ ਸਲਾਮ ਹੈ, ਸਮਸਤੁਲ ਕਲਾਮ ਹੈ, ਕਿ ਸਾਹਿਬ ਦਿਮਾਗ ਹੈ, ਕਿ ਹੁਸਨਲ ਚਰਾਗ ਹੈ, ਕਿ ਕਾਮਲ ਕਰੀਮ ਹੈ, ਕਿ ਰਾਜ਼ਕ ਰਹੀਮ ਹੈ। ਇਸ ਤਰ੍ਹਾਂ ਪੜ੍ਹੋ ਜੀ।
ਕਿ ਕਾਮਲ ਕਰੀਮ ਹੈ, ਕਿ ਰਾਜ਼ਕ ਰਹੀਮ ਹੈ, ਕਿ ਰੋਜ਼ੀ ਦਿਹੰਦ ਹੈ।
ਥੋੜ੍ਹਾ ਜਿਹਾ ਪਿੱਛੇ ਹੋ ਕੇ ਪੜ੍ਹ ਲਓ। ਕਿ
ਰਾਜ਼ਕ ਰਹਿੰਦ ਹੈ।
ਕਿ ਰੋਜੀ ਦਿਹੰਦ ਹੈ, ਕਿ ਰੋਜੀ ਦਿਹੰਦ ਹੈ, ਕਿ ਰਾਜ਼ਕ ਰਹਿੰਦ ਹੈ।
ਕਿ ਰਾਜ਼ਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕਿ ਹੁਸਨਲ ਜਮਾਲ ਹੈ।
ਜਿਹੜਾ ਪਿੱਛੇ ਪਾਠ ਆਇਆ ਹੈ ਕਿ ਇੱਥੇ ਯਮਕਾਂ ਲਾ ਕੇ ਬੋਲਣਾ ਹੈ ਕਿ ਰੋਜੀ ਦਿਹੰਦ, ਦਹਿੰਦ ਨਹੀਂ ਬੋਲਣਾ, ਦਿਹੰਦ, ਦੱਦਾ ਹੀ ਬੋਲਣਾ ਹੈ ਪਿੱਛੇ, ਦਿਹੰਦ ਧੱਦਾ ਨਾ ਬੋਲਿਆ ਜਾਵੇ। ਕਿ ਰੋਜੀ ਦਿਹੰਦ ਹੈ, ਕਿ ਰਾਜ਼ਕ ਰਹਿੰਦ, ਇੱਥੇ ਰਿਹੰਦ ਨਾ ਬੋਲਿਆ ਜਾਵੇ। ਕਿ ਰਾਜ਼ਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕਿ ਹੁਸਨਲ ਜਮਾਲ ਹੈ, ਕਿ ਹੁਸਨਲ ਜਮਾਲ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਗਨੀਮੁਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸਿਕਨ ਹੈ, ਹਿਰਾਸੁਲ ਫਿਕਨ ਹੈ।
ਹਾਂਜੀ, ਇਹ ਹਿਰਾਸੁਲ ਬਿਲਕੁਲ ਠੀਕ ਬੋਲਿਆ ਗਿਆ, ਹਰਾਸੁਲ ਨਹੀਂ ਬੋਲਣਾ, ਹਿਰਾਸੁਲ ਫਿਕਨ ਹੈ, ਇਸ ਤਰ੍ਹਾਂ।
ਕਲੰਕੰ ਪ੍ਰਣਾਸ ਹੈ, ਸਮਸਤੁਲ ਨਿਵਾਸ ਹੈ।
ਹੈ ਪੂਰਾ ਬੋਲਣਾ ਹੈ, ਨਹੀਂ ਬੋਲਣਾ। ਇੱਥੇ ਕਈ ਜਿਹੜੇ ਕਹਿੰਦੇ ਬਿੰਦੀ ਲਾਓ, ਇੱਥੇ ਬਿੰਦੀ ਲਾਓ, ਇੱਥੇ ਬਿੰਦੀ ਲਾਓ, ਉਹਨਾਂ ਤੋਂ ਇੱਥੇ ਨਹੀਂ ਬਿੰਦੀਆਂ ਬੋਲੀਆਂ ਜਾਂਦੀਆਂ। ਉੱਥੇ ਫਿਰ ਹੈ ਹੈ ਹੀ ਚੱਲਦਾ। ਕਲੰਕੰ ਪ੍ਰਣਾਸ ਹੈ, ਸਮਸਤੁਲ ਨਿਵਾਸ ਹੈ, ਹੈ ਬੋਲਣਾ ਪੂਰਾ ਖੂਬ ਨਾਸਕੀ। ਕਲੰਕੰ ਪ੍ਰਣਾਸ ਹੈ, ਸਮਸਤੁਲ ਨਿਵਾਸ ਹੈ, ਮਾਤਰਾ ਵੀ ਦੀਰਘ ਹਨ ਤੇ ਨਾਲ ਬਿੰਦੀ ਦਾ ਵੀ ਉਚਾਰਨ ਕਰਨਾ ਹੈ।
ਅਗੰਜੁਲ ਗਨੀਮ ਹੈ, ਰਜ਼ਾਇਕ ਰਹੀਮ ਹੈ।
ਇਹ ਵੀ ਜੋ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ ਤਕਰੀਬਨ ਸੱਤ ਭਾਸ਼ਾਵਾਂ ਵਿਦਵਾਨ ਮਹਾਂਪੁਰਸ਼ ਕਥਨ ਕਰਦੇ ਹਨ ਵੀ ਸੱਤ ਭਾਸ਼ਾਵਾਂ ਆਈਆਂ ਹੈ। ਇੱਕ ਹੈ ਗੁਰਮੁਖੀ, ਲਿਖ ਸਕਦੇ ਹੋ ਗੁਰਮੁਖੀ, ਹਿੰਦੀ, ਸੰਸਕ੍ਰਿਤ, ਬ੍ਰਿਜ ਭਾਸ਼ਾ, ਅਰਬੀ, ਫਾਰਸੀ ਤੇ ਉਰਦੂ। ਇਹ ਸੱਤ ਭਾਸ਼ਾਵਾਂ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਜਾਪ ਸਾਹਿਬ ਦੀ ਬਾਣੀ ਉਚਾਰਨ ਕੀਤੀ ਹੈ।
ਸਮਸਤੁਲ ਜੁਬਾ ਹੈ ਕਿ ਸਾਹਿਬ ਕਿਰਾ ਹੈ।
ਇਹ ਜੁਬਾ ਜ਼ੁਬਾਨ ਦਾ ਵਾਚਕ ਹੈ, ਇਸ ਕਰਕੇ ਥੋੜਾ ਲਮਕਾ ਕੇ ਬੋਲਣਾ ਹੈ। ਸਮਸਤੁਲ ਜੁਬਾ ਹੈ ਕਿ ਸਾਹਿਬ ਕਿਰਾ ਹੈ, ਇਸ ਤਰ੍ਹਾਂ ਲਮਕਾ ਕੇ ਬੋਲਣਾ ਹੈ।
ਕਿ ਨਰਕੰ ਪ੍ਰਣਾਸ ਹੈ ਬਹਿਸਤੁਲ ਨਿਵਾਸ ਹੈ।
ਬਹਿਸਤੁਲ ਨਹੀਂ ਬੋਲਣਾ, ਬਹਿਸ ਦਾ ਵਾਚਕ ਨਹੀਂ, ਕਿਸੇ ਨਾਲ ਬਹਿਸ ਕਰਨੀ। ਇਹ ਬਹਿਸਤੁਲ ਬੋਲਣਾ ਹੈ, ਬਹਿਸ਼ਤ ਯਾਨੀ ਸਵਰਗ ਦਾ ਵਾਚਕ ਹੈ। ਇਸ ਕਰਕੇ ਇਸ ਨੂੰ ਬੱਬੇ ਦੇ ਵੀ ਸਿਹਾਰੀ ਨਹੀਂ ਲੱਗਣ ਦੇਣੀ, ਬਿਹਸਤੁਲ ਨਹੀਂ ਕਹਿਣਾ, ਬਹਿਸਤੁਲ, ਇਸ ਤਰ੍ਹਾਂ ਇਕੱਠਾ ਹੀ ਪਾਠ, ਬਹਿਸਤੁਲ ਨਿਵਾਸ ਹੈ, ਇਸ ਤਰ੍ਹਾਂ ਬੋਲਣਾ ਹੈ।
ਕਿ ਸਰਬੁਲ ਗਵਨ ਹੈ ਹਮੇਸੁਲ ਰਵਨ ਹੈ ਤਮਾਮੁਲ ਤਮੀਜ ਹੈ।
ਹੈ ਪੂਰਾ ਬੋਲੋ, ਹੈ ਦੀ ਆਵਾਜ਼ ਨਹੀਂ ਆ ਰਹੀ।
ਸਮਸਤੁਲ ਅਜੀਜ ਹੈ।
ਹੈ।
ਪਰੰ ਪਰਮ ਈਸ ਹੈ।
ਕਿਤੇ ਪਰਮ ਪਰਮ ਹੀ ਨਾ ਬੋਲਿਆ ਜਾਵੇ, ਦੋਵੇਂ ਮੰਮੇ ਨਾ ਬੋਲੇ ਜਾਣ। ਇੱਕ ਪਰੰ ਰਾਰੇ ਉੱਤੇ ਟਿੱਪੀ ਹੈ, ਪਰੰ ਪਰਮ ਫਿਰ ਮੰਮਾ ਹੈ, ਪਰੰ ਪਰਮ ਈਸ ਹੈ, ਦੋਵੇਂ ਮੰਮੇ ਨਹੀਂ ਬੋਲਨੇ, ਦੋਵੇਂ ਟਿੱਪੀਆਂ ਨਹੀਂ ਬੋਲਣੀਆਂ।
ਸਮਸਤੁਲ ਅਦੀਸ ਹੈ ਅਦੇਸੁਲ ਅਲੇਖ ਹੈ।
ਹੈ।
ਹਮੇਸੁਲ ਅਭੇਖ ਹੈ ਜਮੀਨੁਲ ਜਮਾ ਹੈ।
ਇਹ ਜ਼ਮੀਨੁਲ ਜੱਜੇ ਦੇ ਸਿਹਾਰੀ ਵੀ ਬੋਲਣੀ ਆ ਨਾ, ਜ਼ਮੀਨੁਲ ਨਾ ਬੋਲਿਆ ਜਾਵੇ, ਸਿਹਾਰੀ ਰਹਿ ਹੀ ਜਾਵੇ। ਜ਼ਮੀਨੁਲ ਜਮਾ, ਇਹ ਥੋੜਾ ਲਮਕਾ ਕੇ ਜੱਜੇ ਦੇ ਮੰਮੇ ਦੇ ਵਿੱਚ ਸਪੇਸ ਦੇ ਕੇ ਜਮਾ ਹੈ, ਇਸ ਤਰ੍ਹਾਂ। ਅਮੀਗੁਲ ਇਮਾ, ਈਮਾਨ ਧਰਮ ਦਾ ਵਾਚਕ ਹੈ, ਅਮੀਗੁਲ ਇਮਾ ਹੈ, ਇਸ ਤਰ੍ਹਾਂ ਬੋਲਣਾ ਹੈ। ਜਮਾ ਹੈ, ਇਮਾ ਹੈ, ਇਸ ਤਰ੍ਹਾਂ ਨਹੀਂ ਬੋਲਣਾ।
ਅਮੀਕੁਲ ਇਮਾ ਹੈ ਕਰੀਮੁਲ ਕਮਾਲ ਹੈ ਕਿ ਜੁਰਤ ਜਮਾਲ ਹੈ।
ਇਹ ਜਿਹੜਾ ਜੁਰਤ, ਇਹ ਥੋੜਾ ਤੇਜ਼ੀ ਨਾਲ ਬੋਲਣਾ, ਜਿਵੇਂ ਕਹਿੰਦਾ ਤੇਰੇ 'ਚ ਜੁਰਤ ਹੈਗੀ, ਦਲੇਰੀ ਦਾ ਵਾਚਕ ਹੈ, ਤੇ ਇਸ ਕਰਕੇ ਥੋੜਾ ਜਿਹਾ ਜੁਰਤ ਇਸ ਤਰ੍ਹਾਂ ਤੇਜ਼ੀ ਨਾਲ ਬੋਲਣਾ ਹੈ ਕਿ ਜੁਰਤ ਜਮਾਲ ਹੈ, ਥੋੜਾ ਜਿਹਾ ਕੱਸ ਕੇ।
ਕਿ ਅਚਲੰ ਪ੍ਰਕਾਸ਼ ਹੈ ਕਿ ਅਮਿਤੋ ਸੁਬਾਸ ਹੈ।
ਇੱਥੇ ਚਾਲ ਅਨੁਸਾਰ ਅਚਲੰਗ ਹੀ ਕਰਨਾ ਹੈ, ਵੈਸੇ ਪਦ ਅਚਲ ਹੁੰਦਾ ਹੈ, ਇੱਥੇ ਅਚਲੰਗ ਹੀ ਕਹਿਣਾ ਹੈ ਕਿ ਅਚਲੰਗ ਪ੍ਰਕਾਸ਼ ਹੈ ਕਿ ਅਮਿਤੋ ਸੁਬਾਸ ਹੈ, ਥੋੜਾ ਜਿਹਾ ਵੱਖਰਾ ਬੋਲਣਾ, ਸੁਬਾਸ ਨਹੀਂ ਸੁਬਾਸ ਹੈ, ਅਮਿਤੋ ਕੱਸ ਕੇ ਬੋਲਣਾ ਹੈ।
ਕਿ ਅਜਬ ਸਰੂਪ ਹੈ ਕਿ ਅਮਿਤੋ ਵਿਭੂਤ ਹੈ।
ਹੈ ਨਹੀਂ ਬੋਲਿਆ ਜਾ ਰਿਹਾ ਜੀ, ਹੈ ਬੋਲੋ ਕਿ ਅਜਬ ਸਰੂਪ ਹੈ ਕਿ ਅਮਿਤੋ ਵਿਭੂਤ ਹੈ।
ਕਿ ਅਮਿਤੋ ਪਸਾ ਹੈ।
ਪਸਾ, ਇਹ ਥੋੜਾ ਜਿਹਾ ਲਮਕਾ ਕੇ, ਪਸਾ ਨਹੀਂ ਕਹਿਣਾ, ਪਸਾ, ਕਿ ਅਮਿਤੋ ਪਸਾ ਹੈ ਕਿ ਆਤਮ ਪ੍ਰਭਾ ਹੈ।
ਕਿ ਆਤਮ ਪ੍ਰਭਾ ਹੈ, ਕਿ ਅਚਲੰ ਅਨੰਗ ਹੈ।
ਅਚਲੰ ਪੋਲਾ, ਇੱਥੇ ਵੀ ਅਚਲੰ ਨਹੀਂ ਬੋਲਣਾ, ਅਨੰਗ ਗੱਗੇ ਦੇ ਨਾਲ ਹੀ ਬੋਲਣਾ, ਘੱਗਾ ਨਾ ਬੋਲਿਆ ਜਾਵੇ। ਕਿ ਅਚਲੰ ਅਨੰਗ ਹੈ, ਕਿ ਅਮਿੱਤੋ ਅਭੰਗ ਹੈ।
ਕਿ ਅਮਿੱਤੋ ਅਭੰਗ ਹੈ। ਮੱਧ ਭਾਰ ਛੰਦ ਤਵ ਪ੍ਰਸਾਦ।
ਮੱਧ ਭਾਰ ਇਹ ਇਕੱਠਾ ਹੀ ਹੈ, ਮਧੂ ਭਾਰ ਨਹੀਂ ਕਹਿਣਾ, ਦੱਦਾ ਨਹੀਂ ਬੋਲਣਾ। ਮੱਧ ਭਾਰ ਛੰਦ ਤਵ ਪ੍ਰਸਾਦ, ਪਿੱਛੇ ਵੀ ਦੱਸਿਆ ਸੀ ਵੀ ਇਹ ਦੋ ਵਾਰੀ ਮੱਧ ਭਾਰ ਛੰਦ ਸ੍ਰੀ ਜਾਪੁ ਸਾਹਿਬ ਜੀ ਦੇ ਵਿੱਚ ਆਇਆ ਹੈ।
ਮੁਨ ਮਨ ਪ੍ਰਣਾਮ ਗੁਣ ਗਣ ਮੁਦਾਮ।
ਮੁਨ ਮਨ ਪ੍ਰਣਾਮ ਗੁਣ ਗਣ ਮੁਦਾਮ, ਮੁਦਾਮ ਦੱਦੇ ਦੇ ਨਾਲ, ਧੱਦਾ ਨਾ ਬੋਲਿਆ ਜਾਵੇ।
ਅਰ ਬਰ ਅਗੰਜ ਹਰ ਨਰ ਪ੍ਰਭੰਜ ਅਨਗਨ ਪ੍ਰਣਾਮ।
ਅਨਗਨ ਇਹ ਇਕੱਠਾ ਪਾਠ ਨਹੀਂ ਹੈ, ਇਕੱਠਾ ਲਿਖਿਆ ਹੋਇਆ। ਅਨਗਨ ਪ੍ਰਣਾਮ, ਇਸ ਤਰ੍ਹਾਂ ਅਨਗਨ ਅਣਗਿਣਤ ਦਾ ਵਾਚਕ ਹੈ। ਅਣਗਿਣਤ ਅਣਗਿਣਤ ਲੋਕ ਮਹਾਰਾਜ ਤੁਹਾਨੂੰ ਪ੍ਰਣਾਮਾਂ ਕਰਦੇ ਹੈ, ਨਮਸਕਾਰਾਂ ਕਰਦੇ ਹੈ, ਬੇਅੰਤ ਲੋਕ ਵਾਹਿਗੁਰੂ ਨੂੰ ਨਮਸਕਾਰ ਕਰਦੇ ਹੈ। ਅਨਗਨ ਇਕੱਠਾ ਬੋਲਣਾ, ਅਨਗਨ ਪ੍ਰਣਾਮ ਮੁਨ ਮਨ ਸਲਾਮ।
ਅਨਗਨ ਪ੍ਰਣਾਮ ਮੁਨ ਮਨ ਸਲਾਮ। ਹਰ ਨਰ ਅਖੰਡ ਬਰ ਨਰ ਅਮੰਡ। ਅਨਭਵ ਅਨਾਸ ਮੁਨ ਮਨ ਪ੍ਰਕਾਸ਼। ਗੁਣ ਗਣ ਪ੍ਰਣਾਮ ਜਲ ਥਲ ਮੁਦਾਮ।
ਦੱਦਾ ਹੀ ਬੋਲਣਾ, ਮੁਦਾਮ ਧੱਦਾ ਨਾ ਬੋਲਿਆ ਜਾਵੇ।
ਅਨਛਿਜ ਅੰਗ ਆਸਨ ਅਭੰਗ ਉਪਮਾ ਅਪਾਰ।
ਉਪਮਾ ਪੱਪਾ ਬੋਲਣਾ ਹੈ, ਉਪਮਾ ਨਹੀਂ ਕਹਿਣਾ, ਉਪਮਾ, ਉਪਮਾ ਅਪਾਰ, ਪਾਰ ਨਹੀਂ ਕਹਿਣਾ, ਐੜਾ ਵੀ ਬੋਲਣਾ, ਉਪਮਾ ਅਪਾਰ ਗਤ ਮਿਤ ਉਦਾਰ।
ਉਪਮਾ ਅਪਾਰ ਗਤ ਮਿਤ ਉਦਾਰ। ਜਲ ਥਲ ਅਮੰਡ ਦਿਸ ਵਿਸ ਅਭੰਡ। ਜਲ ਥਲ ਮਹੰਤ ਦਿਸ ਵਿਸ ਬੇਅੰਤ। ਅਨਭਵ ਅਨਾਸ।
ਬੇਅੰਤ ਇਹ ਸਿਹਾਰੀ ਨਾਲ ਬੋਲਣਾ, ਦਿਸ ਵਿਸ ਬੇਅੰਤ, ਬੇਅੰਤ ਲਾਂ ਨਾਲ ਨਹੀਂ ਬੋਲਣਾ।
ਧ੍ਰਿਤ ਧਰ ਧੁਰਾਸ।
ਨਹੀਂ, ਅਨਭਵ ਬੋਲ ਦੋ ਜੀ, ਇੱਥੋਂ ਬੋਲੋ।
ਅਨਭਵ ਅਨਾਸ ਧ੍ਰਿਤ ਧਰ ਧੁਰਾਸ।
ਧੁਰਾਸ ਔਂਕੜ ਨਾਲ, ਧੂਰਾਸ ਨਹੀਂ ਬੋਲਣਾ, ਧ੍ਰਿਤ ਧਰ ਧੁਰਾਸ।
ਆਜਾਨ ਬਾਹੁ ਏਕੈ ਸਦਾਹੁ।
ਇਹ ਹੋੜੇ ਨਾ ਲੱਗ ਜਾਣ, ਬਾਹੂ ਸਦਾਹੋ, ਬਾਹੂ ਸਦਾਹੋ, ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਜਾਨ ਦੋਵੇਂ ਕੰਨੇ ਲਾਉਣੇ ਹੈ।
ਓੰਕਾਰ ਆਦ ਕਥਨੀ ਅਨਾਦ।
ਇੱਥੇ ਇੱਕ ਓੰਕਾਰ ਦਾ ਉਚਾਰਨ ਆ ਗਿਆ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਊੜਾ ਖੁੱਲੇ ਮੂੰਹ ਵਾਲਾ, ਐੜੇ ਉੱਤੇ ਟਿੱਪੀ, ਕੱਕੇ ਕੰਨਾ, ਰਾਰੇ ਸਿਹਾਰੀ, ਓੰਕਾਰ ਆਦ ਕਥਨੀ ਅਨਾਦ।
ਖਲ ਖੰਡ ਖਿਆਲ ਗੁਰ ਬਰ ਅਕਾਲ।
ਖਿਆਲ ਬੋਲਣਾ, ਖਿਆਲ ਨਹੀਂ ਬੋਲਣਾ, ਗੁਰਬਰ ਅਕਾਲ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਘਰ ਘਰ ਪ੍ਰਣਾਮ ਚਿਤ ਚਰਨ ਨਾਮ। ਅਨਛਿਜ ਗਾਤ ਆਜਿਜ ਨ ਬਾਤ।
ਨਹੀਂ, ਆਜਿਜ ਨਹੀਂ ਬੋਲਣਾ, ਇਹ ਆਜਿਜ ਨਾ ਬਾਤ, ਆਜਿਜ ਬੰਦਾ ਗਰੀਬ ਜਿਹਾ, ਨਿਮਾਣਾ, ਨਿਤਾਣਾ, ਨਿੰਮੋਝੂਣਾ ਬੰਦਾ, ਮਤਲਬ ਇਹ ਇਹੋ ਜਿਹੀਆਂ ਗੱਲਾਂ ਕਰਨ ਵਾਲਾ, ਮੇਰਾ ਕੀ ਬਣੇਗਾ, ਐਵੇਂ ਢਿੱਲੀਆਂ ਜਿਹੀਆਂ ਗੱਲਾਂ ਕਰਨ ਵਾਲਾ, ਗਿਲਾ ਸ਼ਿਕਵਾ ਵਾਹਿਗੁਰੂ ਦੇ ਕਰਨ ਵਾਲਾ ਬੰਦਾ। ਆਜਿਜ ਨਾ ਬਾਤ, ਵਾਹਿਗੁਰੂ ਦੀਆਂ ਇਸ ਤਰ੍ਹਾਂ ਦੀਆਂ ਆਜਿਜ ਵਰਗੀਆਂ ਬਾਤਾਂ ਨਹੀਂ ਹੈਗੀਆਂ, ਗੱਲਾਂ ਨਹੀਂ ਹੈਗੀਆਂ, ਚੜ੍ਹਦੀ ਕਲਾ ਵਾਲੇ ਬਚਨ ਹਨ। ਇਸ ਕਰਕੇ ਆਜਿਜ ਬੋਲਣਾ ਹੈ, ਅਜਿਜ ਨਹੀਂ ਬੋਲਣਾ, ਆਜਿਜ ਨਾ ਬਾਤ। ਤੇ
ਅਨ ਝੰਜ ਗਾਤ।
ਦੂਸਰਾ ਨਬਾਤ ਪਾਠ ਵੀ ਕਈ ਕਰਦੇ ਹੈ, ਆਜਿਜ ਨਬਾਤ, ਮੁੱਖ ਪਾਠ ਹੈ ਆਜਿਜ ਨਾ ਬਾਤ।
ਅਨ ਝੰਜ ਗਾਤ, ਅਨ ਰੰਜ ਬਾਤ।
ਅਨ ਝੰਜ, ਦੋਵੇਂ ਝੱਜੇ, ਅਨ ਝੰਜ ਗਾਤ, ਅਨ ਰੰਜ ਬਾਤ।
ਅਨ ਟੁੱਟ ਭੰਡਾਰ, ਅਨ ਠੱਟ ਅਪਾਰ।
ਇਹ ਸਹੀ ਉਚਾਰਨ ਕਰਨੇ ਹੈ। ਅਨ ਟੁੱਟ, ਅਨ ਔਰ ਟੁੱਟ ਦੇ ਵਿੱਚ ਥੋੜ੍ਹੀ ਸਪੇਸ ਦੇ ਕੇ, ਪਾਠ ਇਕੱਠਾ ਹੀ ਹੈ। ਅਨ ਟੁੱਟ, ਅਨ ਟੁੱਟ ਭੰਡਾਰ, ਡੱਡੇ ਦੇ ਨਾਲ ਢੱਡਾ ਨਾ ਬੋਲਿਆ ਜਾਵੇ। ਅਨ ਠੱਟ, ਇਹ ਅਨ ਔਰ ਠੱਟ ਟੈਂਕਾ ਪੂਰਾ ਬੋਲਣਾ ਹੈ, ਕਿਤੇ ਰਹਿ ਹੀ ਨਾ ਜਾਵੇ। ਅਨ ਠੱਟ ਅਪਾਰ, ਇਸ ਤਰ੍ਹਾਂ ਉਚਾਰਨ ਕਰਨਾ, ਜਾਂ ਦੋਵੇਂ ਠੱਠੇ ਹੀ ਨਾ ਬੋਲੇ ਜਾਂ ਅਨ ਠੱਠ ਨਹੀਂ ਨਾ ਬੋਲਿਆ ਜਾਵੇ। ਅਨ ਠੱਟ ਅਪਾਰ।
ਆਡੀਠ ਧਰਮ, ਅਤ ਢੀਠ ਕਰਮ, ਅਣਬਰਣ ਅਨੰਤ।
ਅਣਬਰਣ, ਦੋਵੇਂ ਨਾਣੇ, ਪਾਠ ਇਕੱਠਾ ਹੀ ਹੈ। ਅਣਬਰਣ ਅਨੰਤ।
ਅਣਬਰਣ ਅਨੰਤ, ਦਾਤਾ ਮਹੰਤ, ਹਰ ਬੋਲ ਮਨਾ ਛੰਦ, ਤਵ ਪ੍ਰਸਾਦਿ। ਕਰੁਣਾਲੈ ਹੈ, ਅਰ ਘਾਲੈ ਹੈ।
ਕਈ ਕਰੁਣਾਲਿਆ ਹੈ, ਅਰ ਘਾਲਿਆ ਹੈ, ਪਰ ਸੰਪਰਦਾ ਦੇ ਵਿੱਚ ਉਚਾਰਨ ਕਰੁਣਾਲੈ, ਲੱਲੇ ਦੇ ਦਲਾਵਾਂ ਲਾ ਕੇ ਕਰਨਾ ਹੈ। ਕਰੁਣਾਲੈ ਹੈ, ਅਰ ਘਾਲੈ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਖਲ ਖੰਡਨ ਹੈ, ਮਹਿ ਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ।
ਹੈ ਨਹੀਂ, ਹੈ ਦੀ ਆਵਾਜ਼ ਨਹੀਂ ਆਉਂਦੀ ਪੂਰੀ, ਇਹ ਤੇ ਬਿੰਦੀ ਦੇ ਨਾਲ ਪੂਰਾ ਉਚਾਰਨ ਹੋਏਗਾ, ਹੈ।
ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲ ਕਾਰਨ ਹੈ।
ਨਹੀਂ, ਨਹੀਂ, ਬਿੰਦੀ ਨਹੀਂ ਆ ਰਹੀ, ਮਿਹਨਤ ਕਰੋ ਜੀ। ਕਲ ਕਾਰਨ ਹੈ, ਸਰਬ ਉਬਾਰਨ ਹੈ।
ਸਰਬ ਉਬਾਰਨ ਹੈ, ਧ੍ਰਿਤ ਕੇ ਧਰਨ ਹੈ, ਜਗ ਕੇ ਕਰਨ ਹੈ, ਮਨ ਮਾਨੈ ਹੈ, ਜਗ ਜਾਣੈ ਹੈ।
ਇਹ ਮਾਨਿਐ, ਜਾਣਿਐ, ਇਸ ਤਰ੍ਹਾਂ ਹੀ ਸੰਪਰਦਾ ਦੇ ਵਿੱਚ ਉਚਾਰਨ ਕਰਾਇਆ ਜਾਂਦਾ ਹੈ। ਮਨ ਮਾਨਿਐ ਹੈ, ਜਗ ਜਾਣਿਐ ਹੈ।
ਸਰਬੰ ਭਰ ਹੈ, ਸਰਬੰ ਕਰ ਹੈ।
ਹੈ, ਹਾਂਜੀ।
ਸਰਬ ਪਾਸੈ ਹੈ, ਸਰਬ ਨਾਸੈ ਹੈ।
ਇਹ ਵੀ ਪਾਸੈ, ਨਾਸੈ ਹੀ ਉਚਾਰਨ ਕਰਨਾ ਹੈ। ਸਰਬ ਪਾਸੈ ਹੈ, ਸਰਬ ਨਾਸੈ ਹੈ।
ਕਰੁਣਾ ਕਰ ਹੈ, ਬਿਸਵੰਭਰ ਹੈ।
ਇਹ ਕਰੁਣਾ ਕਰ ਹੈ, ਇੱਥੇ ਵੱਖਰਾ ਪਾਠ ਕਰਨਾ, ਅੱਗੇ ਕਰੁਣਾਕਰ ਇਕੱਠਾ ਪਾਠ ਆਏਗਾ। ਕਿਰਪਾ ਕਰਨ ਵਾਲੇ ਹੈ ਵਾਹਿਗੁਰੂ ਜੀ, ਕਿਰਪਾ ਕਰਨ ਵਾਲੇ ਹੈ। ਤੇ ਬਿਸਵੰਭਰ, ਇਹਦਾ ਉਚਾਰਨ ਸਮਝ ਲਓ ਕਿ ਬੱਬੇ ਸਿਹਾਰੀ, ਸੱਸੇ ਔਂਕੜ, ਐੜੇ ਉੱਤੇ ਟਿੱਪੀ ਅਤੇ ਭਰ ਬੋਲਣਾ ਹੈ। ਬਿਸਵੰਭਰ, ਬਿਸਵੰ, ਵਿਸ਼ਵ ਨੂੰ ਭਰਨ ਵਾਲੇ ਹੋ, ਸਾਰੇ ਸੰਸਾਰ ਨੂੰ ਭਰਨ ਵਾਲੇ ਹੋ। ਬਿਸਵੰਭਰ ਨਹੀਂ ਕਹਿਣਾ। ਬੱਬੇ ਸਿਹਾਰੀ, ਸੱਸੇ ਔਂਕੜ, ਐੜੇ ਉੱਤੇ ਟਿੱਪੀ, ਪਹਿਲਾਂ ਮਿਹਨਤ ਕਰਨੀ ਹੈ। ਬਿਸਵੰ, ਬਿਸਵੰਭਰ, ਨਾਲ ਭਰ ਬੋਲ ਦੇਣਾ। ਬਿਸਵੰਭਰ, ਪਾਠ ਇਕੱਠਾ ਹੀ ਬੋਲਣਾ ਹੈ, ਵਿੱਚ ਥੋੜ੍ਹੀ ਸਪੇਸ ਦੇ ਕੇ ਬੋਲਣਾ ਹੈ। ਬਿਸਵੰਭਰ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਸਰਬੇਸ਼ਵਰ ਹੈ, ਜਗਤੇਸ਼ਵਰ ਹੈ।
ਇਹ ਸਵਰ ਹੈ ਇੱਧਰ ਲੱਗ ਜਾਂਦਾ ਹੈ, ਵੱਖਰਾ ਹੈ। ਸਰਬੇਸ਼ਵਰ ਹੈ, ਜਗਤੇਸ਼ਵਰ ਹੈ, ਵੱਖਰੇ ਵੱਖਰੇ ਬੋਲਨੇ ਆ।
ਬ੍ਰਹਮੰਡਸ ਹੈ।
ਜਿਹੜਾ ਜਗਤੇਸ਼ਵਰ ਹੈ ਨਾ, ਇਹ ਪੋਲਾ ਨਹੀਂ ਬੋਲਣਾ, ਥੋੜ੍ਹਾ ਜਿਹਾ ਕੱਸ ਕੇ ਜਗਤੇਸ਼ਵਰ, ਜਗਤੇਸ਼ਵਰ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਬ੍ਰਹਮੰਡਸ ਹੈ, ਖਲ ਖੰਡਸ ਹੈ।
ਖਲ ਪੋਲਾ ਬੋਲਣਾ ਹੈ, ਖਲ ਖੰਡਸ ਹੈ, ਮੂਰਖਾਂ ਨੂੰ ਖੰਡ ਦੇਣ ਵਾਲੇ ਹੋ, ਖਲਾਂ ਨੂੰ, ਦੁਸ਼ਟਾਂ ਨੂੰ ਨਾਸ ਕਰਨ ਵਾਲੇ ਹੋ।
ਪਰ ਤੇ ਪਰ ਹੈ, ਕਰੁਣਾਕਰ ਹੈ।
ਇਹ ਕਰੁਣਾਕਰ, ਇਹ ਇਕੱਠਾ ਹੀ ਪਾਠ ਬੋਲਣਾ ਹੈ। ਕਰੁਣ ਆਕਰ, ਕਰੁਣ ਕੀ ਕਿਰਪਾ ਦੀ, ਆਕਰ ਨਾ ਹੁੰਦਾ ਖਾਣੀ ਦਾ, ਯਾਨੀ ਕਿਰਪਾ ਦਾ ਖਜ਼ਾਨਾ ਹੈ। ਇੱਥੇ ਖਜ਼ਾਨੇ, ਕਿਰਪਾ ਦੀ ਖਾਣੀ ਹੈ। ਪਰ ਤੇ ਪਰ ਹੈ, ਕਰੁਣਾਕਰ ਹੈ, ਇੱਥੇ ਇਕੱਠਾ ਪਾਠ ਉਚਾਰਨ ਕਰਨਾ ਹੈ।
ਅਜਪਾ ਜਪ ਹੈ, ਅਥਪਾ ਥਪ ਹੈ।
ਇਹ ਅਜੱਪਾ ਜਪ ਨਹੀਂ ਕਹਿਣਾ ਕੱਸ ਕੇ, ਨਹੀਂ ਤਾਂ ਖਾਨ ਦਾ ਵਾਚਕ ਬਣ ਜਾਏਗਾ ਅਜੱਪਾ ਜਪ। ਅਜਪਾ ਜਪ ਹੈ, ਅਥਪਾ ਥਪ ਹੈ।
ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ।
ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਇੱਥੇ ਟਿੱਪੀ ਨਹੀਂ ਹੈ, ਤਾਂ ਉਚਾਰਨ ਕਰਨਾ ਹੈ ਅੰਮ੍ਰਿਤਾ ਅੰਮ੍ਰਿਤ, ਰਾਰੇ ਨੂੰ ਸਿਹਾਰੀ ਲਾ ਕੇ ਅੰਮ੍ਰਿਤਾ ਅੰਮ੍ਰਿਤ ਹੈ।
ਅੰਮ੍ਰਿਤਾ ਅੰਮ੍ਰਿਤ ਹੈ, ਕਰੁਣਾ ਕ੍ਰਿਤ ਹੈ।
ਅੰਮ੍ਰਿਤਾ, ਇੱਥੇ ਟਿੱਪੀ ਲੱਗੀ ਹੈ, ਪਿੱਛੇ ਟਿੱਪੀ ਨਹੀਂ ਸੀ, ਇੱਥੇ ਟਿੱਪੀ ਆ ਗਈ। ਅੰਮ੍ਰਿਤਾ ਅੰਮ੍ਰਿਤ ਹੈ, ਕਰੁਣਾ ਕ੍ਰਿਤ ਹੈ, ਇਹਨੂੰ ਕਿਰਤ ਨਹੀਂ ਕਹਿਣਾ, ਕਰੁਣਾ ਨਾਣੇ ਦੇ ਨਾਲ ਹੀ ਪਾਠ ਸ਼ੁੱਧ ਹੈ, ਕਰੁਣਾ ਕ੍ਰਿਤ ਹੈ।
ਅਕ੍ਰਿਤਾ ਕ੍ਰਿਤ ਹੈ, ਧਰਣੀ ਧ੍ਰਿਤ ਹੈ, ਅੰਮ੍ਰਿਤੇਸ਼ਵਰ ਹੈ, ਪਰਮੇਸ਼ਵਰ ਹੈ।
ਅਮਿਤੇਸ਼ਵਰ, ਅਮਿਤੇਸ਼ਵਰ ਹੈ, ਪਰਮੇਸ਼ਵਰ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਬਾ ਕ੍ਰਿਤ ਹੈ।
ਅਜਬਾ, ਅਜਬਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅੰਮ੍ਰਿਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਅਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਬਾ ਕ੍ਰਿਤ ਹੈ। ਅਜੱਬਾ ਨਹੀਂ ਕਹਿਣਾ, ਅਜਬਾ ਕ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ।
ਨਰ ਨਾਇਕ ਹੈ, ਖਲ ਘਾਇਕ ਹੈ।
ਘਾਇਕ ਬੋਲਣਾ, ਘੈਕ ਨਹੀਂ ਬੋਲਣਾ।
ਬਿਸਵੰਭਰ ਹੈ।
ਇਹ ਵੀ ਬਿਸਵੰਭਰ ਉਚਾਰਨ ਕਰਨਾ ਹੈ, ਬਿਸਵੰਭਰ ਨਹੀਂ ਬੋਲਣਾ, ਬਿਸਵੰਭਰ ਹੈ।
ਕਰੁਣਾਲਯ ਹੈ।
ਤੇ ਲੱਲੇ ਦੁਲਾਵਾਂ ਲਾ ਕੇ ਕਰੁਣਾਲੈ ਇਸ ਤਰ੍ਹਾਂ ਉਚਾਰਨ ਕਰਨਾ, ਜਿਵੇਂ ਦੱਦਾ ਯਈਆ ਦੈ ਗੁਸਾਈ ਨੀਤੁਲਾ, ਉੱਥੇ ਦੱਦੇ ਦੁਲਾਵਾਂ ਦੇ ਨਾਲ ਉਚਾਰਨ ਕੀਤਾ ਜਾਂਦਾ। ਇੱਥੇ ਵੀ ਕਰੁਣਾਲੈ ਹੈ, ਇੱਥੇ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਕਰੁਣਾਲੈ ਹੈ, ਨ੍ਰਿਪ ਨਾਇਕ ਹੈ, ਸਰਬ ਪਾਇਕ ਹੈ, ਭਵ ਭੰਜਨ ਹੈ, ਅਰ ਗੰਜਨ ਹੈ।
ਹਾਂਜੀ।
ਭਵ ਭੰਜਨ ਹੈ, ਅਰ ਗੰਜਨ ਹੈ, ਰਿਪ ਤਾਪਣ ਹੈ, ਜਪ ਜਾਪਣ ਹੈ।
ਜਪ ਪੋਲਾ ਬੋਲਣਾ, ਜਪ ਜਾਪਨ ਹੈ।
ਅਕਲੰ ਕ੍ਰਿਤ ਹੈ, ਸਰਬਾ ਕ੍ਰਿਤ ਹੈ।
ਅਕਲੰ, ਇਹ ਅਕਲੰ ਨਹੀਂ ਬੋਲਣਾ, ਅਕਲੰ ਕ੍ਰਿਤ ਹੈ। ਅਕਲੰ ਕੀ ਸਾਰੀਆਂ ਅਕਲਾਂ ਨੂੰ, ਕ੍ਰਿਤ ਕੀ ਬਣਾਉਣ ਵਾਲੇ ਹੈ। ਸਾਰਿਆਂ ਦੀ ਵਿੱਚ ਜਿਹੜੀ ਬੁੱਧੀ ਹੈ, ਜਿੰਨੀ ਆਤਮ ਪਛਾਣੀ ਬੁੱਧੀ ਵੀ ਵਾਹਿਗੁਰੂ ਹੀ ਦੇਣ ਵਾਲੇ ਆ। ਸਾਰੀਆਂ ਬੁੱਧੀਆਂ ਦੇ ਦੇਣ ਵਾਲੇ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਦੀ ਦਾਤ ਬਖਸ਼ਿਸ਼ ਕਰਨ ਵਾਲੇ ਹੈ। ਬੁੱਧੀ ਵਿੱਚ ਪ੍ਰਕਾਸ਼ ਕਰਨ ਵਾਲੇ ਤੇ ਵਾਹਿਗੁਰੂ ਹੀ ਹੈ ਨਾ। ਅਕਲੰ ਕ੍ਰਿਤ ਹੈ, ਅਕਲੰ ਨਹੀਂ ਕਹਿਣਾ, ਅਕਲੰ ਕ੍ਰਿਤ ਹੈ, ਸਰਬਾ ਕ੍ਰਿਤ ਹੈ।
ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬ ਆਤਮ ਹੈ।
ਸਰਬ ਆਤਮ ਹੈ, ਕਈਆਂ ਨੇ ਸਰਬਾਤਮ ਛਾਪਿਆ, ਪਰ ਵੱਖਰਾ ਪਾਠ ਸਰਬ ਆਤਮ ਹੈ, ਇਸ ਤਰ੍ਹਾਂ ਸੁੱਧ ਹੈ।
ਆਤਮ ਬਸ ਹੈ, ਜਸ ਕੇ ਜਸ ਹੈ।
ਹਾਂ, ਜਸ ਕੇ ਜਸ ਹੈ।
ਭੁਜੰਗ ਪ੍ਰਯਾਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ।
ਸੂਰਜ ਸੂਰਜੇ, ਇਹ ਰਾਰੇ ਪੂਰੇ ਬੋਲਣੇ ਆ ਤੇ ਇਸ ਤਰ੍ਹਾਂ ਬਰਾਬਰ ਦਾ ਰਾਰਾ ਉਚਾਰਨ ਕਰਨਾ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ।
ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ।
ਹਾਂ, ਦਰਮਿਆਨਾ ਜਾ ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਨਮੋ ਅੰਧਕਾਰੇ, ਨਮੋ ਤੇਜ ਤੇਜੇ।
ਅੰਧ ਦੱਦਾ ਨਹੀਂ ਬੋਲਣਾ ਤੇ ਕੱਕੇ ਦੀ ਜਗ੍ਹਾ ਘਾਰੇ ਨਹੀਂ ਬੋਲਣਾ। ਨਮੋ ਅੰਧਕਾਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ।
ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ।
ਬੇਧਿਆਨੇ ਅਸੀਂ ਬਿੰਦਰ ਬਿੰਦਰੇ ਵੀ ਕਈ ਪੜ੍ਹ ਜਾਂਦੇ ਆ, ਬਿੰਦਰ ਬਿੰਦਰੇ, ਇਸ ਤਰ੍ਹਾਂ ਨਹੀਂ ਪੜ੍ਹਨਾ। ਬ੍ਰਿੰਦ ਬ੍ਰਿੰਦੇ, ਇਸ ਤਰ੍ਹਾਂ। ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ।
ਨਮੋ ਰਾਜਸੰ ਤਾਮਸੰ ਸਾਂਤ ਰੂਪੇ।
ਇਹ ਕਈ ਵਾਰ ਚਾਲ ਨਾਲ ਜਦੋਂ ਅਸੀਂ ਪੜ੍ਹ ਰਹੇ ਹੁੰਦੇ ਹਾਂ, ਜੱਜਾ ਰਹਿ ਜਾਂਦਾ ਹੈ, ਰਾਸੰ ਕਹਿ ਜਾਂਦੇ ਹਾਂ, ਰਾਜਸੰ, ਜੱਜਾ ਪੂਰਾ ਬੋਲਣਾ ਹੈ। ਨਮੋ ਰਾਜਸੰ ਤਾਮਸੰ ਸਾਂਤ ਰੂਪੇ, ਇਹ ਸਾਂਤ ਦੀ ਬਿੰਦੀ ਲੱਗੀ ਹੈ ਨਾ। ਹਾਂ, ਨਮੋ ਰਾਜਸੰ ਤਾਮਸੰ ਸਾਂਤ ਰੂਪੇ।
ਨਮੋ ਪਰਮ ਤਤੰ ਅਤਤੰ ਸਰੂਪੇ। ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ।
ਨਮੋ ਨਹੀਂ ਕਹਿਣਾ, ਨਮੋ ਬੋਲਣਾ ਹੈ। ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ।
ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹ ਕਰਤਾ।
ਕਲਹ, ਇਹ ਕਲਹ ਨਹੀਂ ਕਰਨਾ, ਦੁਲਾਵਾਂ ਲਾ ਕੇ ਨਹੀਂ ਬੋਲਣਾ, ਕਲਹ ਹਾਹਾ ਬੋਲਣਾ। ਨਮੋ ਕਲਹ ਕਰਤਾ, ਨਮੋ ਸਾਂਤ ਰੂਪੇ।
ਨਮੋ ਕਲਹ ਕਰਤਾ, ਨਮੋ ਸਾਂਤ ਰੂਪੇ, ਨਮੋ ਇੰਦਰ ਇੰਦਰੇ ਅਨਾਦੰ ਬਿਭੂਤੇ।
ਵਿਭੂਤੇ ਸਿਹਾਰੀ ਨਾਲ ਬੋਲਣਾ, ਲਾਂ ਨਹੀਂ ਲਾਉਣੀ।
ਕਲੰਕਾਰ ਰੂਪੇ, ਅਲੰਕਾਰ ਅਲੰਕੇ, ਨਮੋ ਆਸ ਆਸੇ, ਨਮੋ ਬਾਂਕ ਬੰਕੇ।
ਬਾਂਕ, ਇਹ ਕੰਨੇ ਦੇ ਉੱਤੇ ਬਿੰਦੀ ਆ ਤੇ ਕੱਕਾ ਬੋਲਣਾ, ਬਾਂਕ ਨਹੀਂ ਕਹਿਣਾ। ਨਮੋ ਬਾਂਕ ਬੰਕੇ, ਕੱਕਾ ਪੂਰਾ ਬੋਲਣਾ, ਨਮੋ ਬਾਂਕ ਬੰਕੇ।
ਅਭੰਗੀ ਸਰੂਪੇ, ਅਨੰਗੀ ਅਨਾਮੇ।
ਕਈ ਵਾਰ ਚਾਲ ਬਣੀ ਹੁੰਦੀ ਹੈ, ਭੰਗੀ ਸਰੂਪੇ, ਨੰਗੀ ਅਨਾਮੇ, ਐੜੇ ਛੱਡ ਹੀ ਜਾਂਦੇ ਆ, ਐੜਾ ਲਾ ਕੇ ਬੋਲਣਾ, ਅਭੰਗੀ ਸਰੂਪੇ, ਅਨੰਗੀ ਅਨਾਮੇ।
ਤ੍ਰਿਭੰਗੀ ਤ੍ਰਿਕਾਲੇ, ਅਨੰਗੀ ਅਕਾਮੇ। ਏਕ ਅਛਰੀ ਛੰਦ।
ਏਕ ਅਛਰੀ, ਅਛਰੀ ਕੱਸ ਕੇ ਬੋਲਣਾ। ਇਹ ਜੋ ਇੱਕ ਪਦ ਹੈ, ਇਸ ਨੂੰ ਮਹਾਰਾਜ ਸਾਹਿਬ ਜੀ ਨੇ ਅੱਛਰ ਕਿਹਾ ਹੈ। ਏਕ ਅਛਰੀ ਛੰਦ, ਇਹ ਮਹਾਰਾਜ ਸਾਹਿਬ ਜੀ ਨੇ ਹੀ ਉਚਾਰਨ ਕੀਤਾ ਹੈ, ਏਕ ਅਛਰੀ ਛੰਦ।
ਅਜੈ ਅਲੈ ਅਭੈ ਅਬੈ।
ਇਹ ਵੀ ਅਜੈ ਅਲੈ ਅਬੈ ਅਬੈ ਇਸ ਤਰ੍ਹਾਂ ਨਹੀਂ ਬੋਲਣਾ, ਥੋੜ੍ਹੀ ਸਪੇਸ ਦੇ ਕੇ ਅਜੈ ਅਲੈ ਅਭੈ ਅਬੈ। ਅਜੈ ਜਿੱਤਣ ਤੋਂ ਰਹਿਤ ਹੋ, ਅਲੈ ਲੈ ਨਾਮ ਹੁੰਦਾ ਨਾਸਤਾ ਦਾ, ਨਾਸ ਤੋਂ ਰਹਿਤ ਹੋ, ਅਭੈ ਡਰ ਤੋਂ ਰਹਿਤ ਹੋ, ਤੇ ਅਬੈ ਅਵਿਨਾਸ਼ੀ ਸਰੂਪ ਹੋ। ਇਸ ਕਰਕੇ ਅਜੈ ਅਲੈ ਅਭੈ ਅਬੈ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਅਭੂ ਅਜੂ ਅਨਾਸ ਆਕਾਸ।
ਇਹ ਵੀ ਅਭੂ ਅਜੂ ਅਨਾਸ ਆਕਾਸ।
ਅਗੰਜ ਅਭੰਜ ਅਲਖ ਅਭਖ, ਅਕਾਲ ਦਿਆਲ ਅਲੇਖ ਅਭੇਖ।
ਦਿਆਲ ਬੋਲਣਾ, ਦਇਆਲ ਨਹੀਂ ਬੋਲਣਾ। ਅਕਾਲ ਦਿਆਲ ਅਲੇਖ ਅਭੇਖ।
ਅਨਾਮ ਅਕਾਮ ਅਗਾਹ ਅਢਾਹ।
ਅਗਾਹ ਨਹੀਂ ਬੋਲਣਾ, ਅਗਾਹ ਅਢਾਹ ਇਸ ਤਰ੍ਹਾਂ ਬੋਲਣਾ ਹੈ।
ਅਨਾਥੇ ਪ੍ਰਮਾਥੇ ਅਜੋਨੀ ਅਮੋਨੀ।
ਅਜੋਨੀ ਅਮੋਨੀ, ਇਸ ਤਰ੍ਹਾਂ ਅਨਾਥੇ ਪ੍ਰਮਾਥੇ ਅਜੋਨੀ ਅਮੋਨੀ ਠੀਕ ਹੈ।
ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਨਰਾਗੇ ਨਰੰਗੇ ਨਰੂਪੇ ਨਰੇਖੇ, ਨੰਨਾ ਮੁਕਤਾ ਉਚਾਰਨ ਕਰਨਾ ਹੈ, ਕੰਨਾ ਨਹੀਂ ਲਾਉਣਾ। ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ।
ਅਕਰਮੰ ਅਭਰਮੰ ਅਗੰਜੇ ਅਲੇਖੇ। ਭੁਜੰਗ ਪ੍ਰਯਾਤ ਛੰਦ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ। ਅਗੰਜੁਲ ਅਨਾਮੇ ਸਮਸਤੁਲ ਨਿਵਾਸੇ।
ਇਹ ਪਹਿਲਾਂ ਨਮਸਤੁਲ ਉਚਾਰਨ ਕਰਨਾ। ਨਮਸਤੁਲ ਪਦ ਇੱਕ ਵਾਰੀ ਆਇਆ ਹੈ ਤੇ ਸਮਸਤੁਲ ਪਦ 10 ਵਾਰੀ ਆਇਆ ਹੈ ਜਾਪ ਸਾਹਿਬ ਜੀ ਦੇ ਵਿੱਚ। ਤੇ ਇੱਕ ਇਹਦੇ ਵਿੱਚ ਇਹ ਧਿਆਨ ਦੇਣਾ, ਪ੍ਰਣਾਮੇ ਇਹ ਨੰਨੇ ਦੇ ਨਾਲ ਹੈ, ਪ੍ਰਣਾਸੇ ਇਹ ਨਾਣੇ ਦੇ ਨਾਲ ਹੈ। ਕਿਤੇ ਨੰਨਾ ਪਹਿਲਾਂ ਲੱਗ ਜੇ, ਕਿਤੇ ਦੋਵੇਂ ਹੀ ਨੰਨੇ ਲੱਗ ਜਾਣ, ਦੋਵੇਂ ਨਾਣੇ ਲੱਗ ਜਾਣ। ਤੇ ਕਈ ਜਿਹੜੇ ਨਵੀਨ ਹਨ ਉਹ ਕਹਿੰਦੇ ਇੱਥੇ ਨਮਸਤੁਲ ਦੇ ਸਮਸਤੁਲ ਚਾਹੀਦਾ, ਉਹ ਸਮਸਤੁਲ ਵੀ ਛਾਪਣਾ ਸ਼ੁਰੂ ਕਰ ਦਿੱਤਾ ਹੈ। ਕਹਿੰਦੇ ਸਾਰੇ ਸਮਸਤੁਲ ਹੀ ਚਾਹੀਦਾ, ਨਮਸਤੁਲ ਨਹੀਂ ਚਾਹੀਦਾ ਹੈ। ਤੇ ਪਰ ਸਾਰੇ ਸਰੂਪਾਂ ਦੇ ਵਿੱਚ ਸਭ ਥਾਵਾਂ ਤੇ ਨਮਸਤੁਲ ਪਦ ਪਹਿਲਾਂ ਆਇਆ ਹੈ, ਆਪਣੀ ਮਨਮਰਜ਼ੀ ਨਹੀਂ ਕਰਨੀ ਚਾਹੀਦੀ। ਤੇ ਨਮਸਤੁਲ, ਸਮਸਤੁਲ, ਅਗੰਜੁਲ ਤੇ ਅੱਗੇ ਫੇਰ ਸਮਸਤੁਲ ਔਂਕੜ ਉਚਾਰਨ ਕਰਨੇ ਹੈ। ਕਿਤੇ ਸਮਸਤਲ, ਨਮਸਤਲ, ਅਗੰਜਲ ਇਸ ਤਰ੍ਹਾਂ ਨਹੀਂ ਬੋਲਣਾ ਹੈ। ਨਮਸਤੁਲ ਪ੍ਰਣਾਮੇ ਨੰਨੇ ਦੇ ਨਾਲ, ਸਮਸਤੁਲ ਪ੍ਰਣਾਸੇ ਇਹ ਨਾਣੇ ਦੇ ਨਾਲ, ਅਗੰਜੁਲ ਅਨਾਮੇ ਸਮਸਤੁਲ ਨਿਵਾਸੇ, ਇਸ ਤਰ੍ਹਾਂ ਸੁੱਧ ਪਾਠ ਉਚਾਰਨ ਕਰਨਾ ਹੈ।
ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ। ਕੁਕਰਮੰ ਪ੍ਰਣਾਸੀ ਸੁਧਰਮੰ ਵਿਭੂਤੇ।
ਕੁਕਰਮੰ ਪ੍ਰਣਾਸੀ ਸੁਧਰਮੰ ਵਿਭੂਤੇ।
ਸਦਾ ਸੱਚਦਾਨੰਦ ਸਤਰੰ ਪ੍ਰਣਾਸੀ।
ਸੱਚ ਦਾ ਆਨੰਦ, ਇਹ ਪਾਠ ਇਕੱਠਾ ਹੀ ਹੈ, ਸਤ ਚਿਤ ਆਨੰਦ। ਇਸ ਕਰਕੇ ਸਦਾ ਸੱਚ ਦਾ ਆਨੰਦ, ਥੋੜ੍ਹਾ ਕੱਸ ਕੇ ਸੱਚ ਦਾ ਆਨੰਦ ਸਤਰੰਗ ਪ੍ਰਣਾਸੀ।
ਅਜਾਇਬ ਵਿਭੂਤੇ।
ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ। ਹਾਂਜੀ।
ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ। ਅਜਾਇਬ ਵਿਭੂਤੇ ਗਜਾਇਬ ਗਨੀਮੇ।
ਇਹ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਅਜੈਬ ਵਿਭੂਤੇ ਗਜੈਬ ਦਲਾਵਾਂ ਲਾ ਕੇ ਬੋਲ ਜਾਂਦੇ ਆ, ਈੜੀ ਛੱਡ ਹੀ ਜਾਂਦੇ ਆ। ਅਜੈਬ ਨਹੀਂ ਕਹਿਣਾ, ਅਜਾਇਬ ਵਿਭੂਤੇ ਗਜਾਇਬ ਗਨੀਮੇ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਹਰੀਯੰ ਕਰੀਯੰ ਕਰੀਮੁਲ ਰਹੀਮੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ।
ਸਵਯੰ ਭਵ ਸੁਭੰ ਸਰਬਦਾ ਸਰਬ ਜੁਗਤੇ।
ਇਹ ਇਕੱਠਾ ਨਹੀਂ ਕਰ ਦੇਣਾ, ਸਵਯੰ ਭਵ ਸੁਭੰ ਸੁਯੰ ਭਵ ਵੱਖਰਾ ਹੈ, ਇੱਥੇ ਯਮਕ ਲੱਗੂਗੀ। ਸੁਯੰ ਭਵ ਵੱਖਰਾ, ਸੁਭੰ ਵੱਖਰਾ, ਸਰਬ ਦਾ ਸੁਯੰ ਭਵ ਥੋੜ੍ਹਾ ਜਿਹਾ ਰੁਕ ਕੇ ਬੋਲਣਾ ਹੈ। ਸੁਯੰ ਭਵ ਸੁਭੰ, ਇਕੱਠਾ ਨਹੀਂ ਜੋੜ ਦੇਣਾ, ਸੁਯੰ ਭਵ ਸੁਭੰ। ਸੁਯੰ ਭਵ ਸੁਭੰ ਸਰਬ ਦਾ ਸਰਬ ਜੁਗਤੇ, ਗੱਗਾ ਬੋਲਣਾ ਹੈ।
ਸੁਯੰ ਭਵ ਸੁਭੰ ਸਰਬ ਦਾ ਸਰਬ ਜੁਗਤੇ।
ਸੁਯੰ ਮੰਮਾ ਨਹੀਂ ਬੋਲ ਦੇਣਾ, ਸੁਯੰ ਭਵ। ਇਹ ਸੁਯੰ ਭਵ, ਸੱਸੇ ਔਂਕੜ, ਈੜੀ ਸਿਹਾਰੀ, ਐੜੇ ਉੱਤੇ ਟਿੱਪੀ, ਭੱਬਾ ਵਾਵਾ, ਸੁਯੰ ਭਵ। ਕਈ ਯਈਏ ਦੇ ਨਾਲ ਵੀ ਬੋਲ ਲੈਂਦੇ ਆ ਸੁਯੰ ਭਵ, ਦੋਵੇਂ ਠੀਕ ਹੈ। ਤੇ ਇਸ ਤਰ੍ਹਾਂ ਸੁਯੰ ਭਵ ਸੁਭੰ ਸਰਬ ਦਾ ਸਰਬ ਜੁਗਤੇ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ।
ਨਹੀਂ ਨਹੀਂ, ਦੋ ਕਾਲੰ ਨਹੀਂ ਕਹਿਣਾ, ਹੋੜਾ ਲੱਗ ਜਾਏਗਾ। ਦੁਕਾਲੰ, ਇਹ ਤੇਜ਼ੀ ਨਾਲ ਔਂਕੜ ਬੋਲਿਆ ਜਾਏਗਾ। ਦੁਕਾਲੰ ਪ੍ਰਣਾਸੀ ਨਾਣੇ ਦੇ ਨਾਲ ਹੈ। ਦਇਆਲੰ, ਇੱਥੇ ਦਿਆਲੰ ਨਹੀਂ ਬੋਲਣਾ, ਇੱਥੇ ਈੜੀ ਹੈ। ਦਇਆਲੰ ਸਰੂਪੇ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।
ਸਦਾ ਅੰਗ ਸੰਗੇ, ਗੱਗੇ ਪੂਰੇ ਬੋਲਣੇ ਆ। ਅਭੰਗੰ, ਅਭੰਗੰਗ, ਦੋਵੇਂ ਕਿਤੇ ਅੱਗੇ ਨਾ ਗੱਗਾ ਹੋਰ ਲੱਗ ਜੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਇਹ ਸਿਹਾਰੀ ਦੇ ਨਾਲ ਹੈ, ਬੇਭੂਤੇ ਨਾ ਬੋਲਿਆ ਜਾਵੇ। ਹਾਂਜੀ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ।